ਲਿਖਣ ਦਾ ਜਿਹੜਾ ਮੇਰਾ, ਮੈਂ ਪੜ੍ਹਦਾ ਪੜ੍ਹਦਾ ਹੀ ਲਿਖਦਾ ਗਿਆ ਅਤੇ ਮੈਨੂੰ ਵੀ ਇਹ ਖੁਦ ਨੂੰ ਪਤਾ ਨਹੀਂ ਵੀ ਕਦੋਂ ਕਿ ਇਹ ਸਫ਼ਰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਰਿਕਾਰਡ ਹੋਏ ਗੀਤ ਮੇਰੇ ਸੁਰਜੀਤ ਬਿੰਦਰਖੀਆ ਜੀ ਨੇ ਗਾਇਆ ਅਤੇ ਉਹ ਬਹੁਤ ਪਸੰਦ ਕੀਤਾ ਲੋਕਾਂ ਨੇ। ਉਸ ਤੋਂ ਬਾਅਦ ਫਿਰ ਚੱਲ ਸੋ ਚੱਲ, ਫਿਰ ਗਿੱਪੀ ਗਰੇਵਾਲ ਦੀ ਲਾਂਚਿੰਗ ਮੈਂ ਕੀਤੀ, ਜਿਹੜੀ ਪਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ 'ਤੇ ਪਾ ਦੇ ਮੋਰਨੀ ਤੋਂ, ਜਿਹਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ। ਮੇਰੇ ਗੀਤ ਜਗਮੋਹਨ ਕੌਰ ਜੀ, ਦਿਲਸ਼ਾਦ ਅਖਤਰ, ਸੁਰਜੀਤ ਬਿੰਦਰਖੀਆ, ਹੰਸਰਾਜ ਹੰਸ, ਅਨੁਰਾਧਾ ਪੌੜਵਾਲ, ਸੁਨਿਧੀ ਚੌਹਾਨ, ਪੰਮੀ ਬਾਈ, ਨਛੱਤਰ ਗਿੱਲ ਅਤੇ ਹੋਰ ਬਹੁਤ ਸਾਰੇ, ਅਤੇ ਗਿੱਪੀ ਗਰੇਵਾਲ ਜਿਹੜਾ ਮੇਰਾ ਪਿਆਰਾ ਛੋਟਾ ਵੀਰ ਆ, ਉਹਨੇ ਮੈਂ ਉਹਦੀਆਂ 7-8 ਐਲਬਮ ਕੀਤੀਆਂ। ਮੈਂ ਗਾ ਤਾਂ ਪਹਿਲਾਂ ਤੋਂ ਹੀ ਲੈਂਦਾ ਸੀ। ਮੈਂ ਬਹੁਤ ਸਾਰੇ ਸਿੰਗਰਾਂ ਦੀ ਸਟੇਜ 'ਤੇ ਜਦੋਂ ਮੈਂ ਗਾ ਦਿੰਦਾ ਸੀ ਤਾਂ ਉਹ ਸਿੰਗਰਾਂ ਨੂੰ ਵੀ ਪਤਾ ਕਿ ਮੁੜ ਕੇ ਉਹਨਾਂ ਨੂੰ ਕੋਈ ਸੁਣਦਾ ਨਹੀਂ ਸੀ, ਮੈਨੂੰ ਹੀ ਕਹਿੰਦੇ ਸੀ ਤੂੰ ਸੁਣਾ, ਗਾ। ਅਤੇ ਪਰ ਮੇਰਾ ਗਾਉਣ ਦੇ ਵੱਲ ਆਉਣ ਦਾ ਕੋਈ ਇਹ ਖਾਸ ਇੱਦਾਂ ਦਾ ਕਾਰਨ ਨਹੀਂ ਸੀ, ਨਾ ਮੈਂ ਚਾਹੁੰਦਾ ਸੀ ਐਜ਼ ਏ Singer ਹੋਣਾ। ਮੇਰੇ ਦੋਸਤ, ਮੇਰੇ ਕਾਲਜ ਦੇ ਜਿਹੜੇ ਫਰੈਂਡ ਨੇ ਸਾਰੇ, ਲਵਲੀ ਚੌਧਰੀ ਹੈ, ਜੱਗੀ ਹੈ, ਤਿੰਦਾ ਥਰੀਕੇ ਤੋਂ, ਅਤੇ ਇੱਦਾਂ ਹੀ ਬਹੁਤ ਸਾਰੇ ਹੋਰ ਮਿੱਤਰ ਨੇ ਮੇਰੇ, ਜਗਜੀਤ ਗਿੱਲ, ਅਤੇ ਇਹਨਾਂ ਸਾਰਿਆਂ ਨੇ ਮੈਨੂੰ ਕੰਪੈਲ ਕੀਤਾ ਕਿ ਨਹੀਂ ਵੀ ਮਤਲਬ ਗਾਉਣਾ ਹੀ ਗਾਉਣਾ, ਤੂੰ ਐਜ਼ ਏ Singer 'ਤੇ ਲਾਂਚ ਹੋਣਾ। ਮੇਰੇ ਸਾਰੇ ਸਬਜੈਕਟ ਨੂੰ ਮੈਂ ਛੂਹਿਆ। ਜਿੱਦਾਂ ਮੈਂ ਇੱਕੋ ਤੁਹਾਨੂੰ ਸੁਣਾਉਣਾ ਗਾਣਾ ਜਿਹੜਾ ਪਾਇਆ ਹੈ, ਲੋਕ ਤੱਤ ਕਹਿ ਸਕਦੇ ਉਹਨੂੰ, ਜੋ ਗੱਲਾਂ ਵਾਪਰ ਰਹੀਆਂ ਨੇ ਉੱਦਾਂ ਦੀ ਗੱਲ। ਹੋ ਐਵੇਂ ਨੀ Jagdev Maan ਤਾਂ ਸੱਚੀਆਂ ਲਿਖਦਾ ਏ, ਕੀਮਤ ਲਾਉਣੀ ਆਉਂਦੀ ਹੋਵੇ ਸਭ ਕੁਝ ਵਿਕਦਾ ਏ। ਹੋ PM CM ਸਾਰੇ ਸਣੇ ਮਨਿਸਟਰ ਵਿਕਦੇ ਨੇ, ਮੋਗੇ ਮੰਡੀ ਦੇ ਵਿੱਚ ਜਿਵੇਂ ਟਰੈਕਟਰ ਵਿਕਦੇ ਨੇ। ਓਏ ਮੋਗੇ ਮੰਡੀ ਦੇ ਵਿੱਚ ਜਿਵੇਂ ਟਰੈਕਟਰ ਵਿਕਦੇ ਨੇ। ਮੇਰੇ ਗੀਤ ਜਿਹੜੇ ਗੀਤ ਨੇ ਉਹਦਾ ਜਿਹੜਾ ਮਿਊਜ਼ਿਕ ਡਾਇਰੈਕਟਰ ਅਲੱਗ-ਅਲੱਗ ਨੇ। ਉਹਦੇ ਵਿੱਚ ਹੈਗਾ ਟਾਈਗਰ ਸਟਾਈਲ, ਇੱਕ ਡੇਂਜਰ ਸਟਾਈਲ ਨੇ, ਇੱਕ ਡਾਕਟਰ ਰੈਮ ਹੈ, ਅਤੇ ਇਸ ਤੋਂ ਇਲਾਵਾ 2-3 ਹੋਰ ਵੀ ਬੰਦੇ ਹੈਗੇ ਨੇ। ਮੈਂ JSL ਤੋਂ ਕਰਾ ਰਿਹਾ ਅਤੇ ਮਿਊਜ਼ਿਕ ਜਿਹੜਾ ਉਹ ਇੱਦਾਂ ਦਾ ਅਲੱਗ-ਅਲੱਗ ਟੇਸਟ ਦੇਣ ਦੀ ਕੋਸ਼ਿਸ਼ ਕੀਤੀ ਆ। ਮੇਰੇ ਵੀਡੀਓ ਜਿਹੜੇ ਆਰ ਸਵਾਮੀ ਨੇ ਕੀਤੇ ਆ, ਡਾਇਰੈਕਟਰ ਮਹਾਰਾਜਾ ਉਹਨੇ ਕੀਤੇ ਆ। ਇੱਕ ਮੇਰੇ ਡਿਊਟ ਮੈਂ ਗਾ ਰਿਹਾ, ਮੇਰਾ ਛੋਟਾ ਵੀਰ ਹੈ, ਬਹੁਤ ਵਧੀਆ ਗਾਉਂਦਾ ਕੈਨੇਡਾ, ਜਸਟਨ ਜੱਟ, ਉਹਦੀ ਐਲਬਮ ਵੀ ਮੈਂ ਕਰ ਰਿਹਾ, ਅੱਗੇ ਉਹਦੇ ਗੀਤ ਤੁਹਾਨੂੰ ਮਿਲਣਗੇ। ਬਹੁਤ ਵਧੀਆ ਪਿਆਰਾ ਮੁੰਡਾ ਉਹ, ਬਹੁਤ ਵਧੀਆ ਗਾਉਂਦਾ। ਉਹਦੇ ਨਾਲ ਮੈਂ ਦੋ ਗੀਤ ਡਿਊਟ ਕੀਤੇ ਨੇ ਅਤੇ ਇੱਕ ਉਹਦੇ ਸੋਲੋ, ਬਾਕੀ ਉਹਦੇ ਸੋਲੋ ਗੀਤ ਨੇ। ਐਕਚੁਅਲੀ ਕੀ ਹੈ ਕਿ ਕੁਛ ਸ਼ਖਸੀਅਤਾਂ ਹੀ ਇੱਦਾਂ ਦੀਆਂ ਹੁੰਦੀਆਂ ਨੇ, ਜਾਂ ਕਦੇ ਵੀ ਜੇ ਭੇਡਾਂ ਦਾ ਵੱਗ ਚੱਲ ਜਾਂਦਾ ਹੋਵੇ ਤਾਂ ਜੇ ਉਹ 'ਚੋਂ ਇੱਕ ਘੋੜਾ ਲੰਘ ਜੇ ਜਾਂ ਸ਼ੇਰ ਲੰਘ ਜੇ, ਉਹਦਾ ਪਤਾ ਲੱਗ ਜਾਂਦਾ। ਅਤੇ ਮੈਂ ਆਪਣੇ ਆਪ ਨੂੰ ਘੋੜਾ ਸ਼ੇਰ ਤਾਂ ਨਹੀਂ ਸਮਝਦਾ, ਪਰ ਮੈਨੂੰ ਇੰਨਾ ਕੁ ਪਤਾ ਕਿ ਜਿੰਨੇ ਕੁ ਬੇਹੂਦਾ ਤਰ੍ਹਾਂ ਦੇ ਗੀਤ ਲੋਕਾਂ 'ਤੇ ਥੋਪੇ ਜਾ ਰਹੇ ਆ, ਉਹਦੇ ਅਸੀਂ ਲੋਕ ਵੀ ਜ਼ਿਆਦਾ ਜ਼ਿੰਮੇਵਾਰ ਨੇ ਜਿਹੜੇ ਸੁਣਦੇ ਨੇ। ਅਤੇ ਮੇਰੇ ਗੀਤ ਉਹਨਾਂ ਤੋਂ ਬਿਲਕੁਲ ਹਟ ਗਏ ਆ। ਪਰਿਵਾਰ 'ਚ ਬੈਠ ਕੇ ਉਹਨਾਂ ਨੂੰ ਸੁਣਿਆ ਵੀ ਜਾ ਸਕਦਾ, ਇੰਜੋਏ ਕੀਤਾ ਜਾ ਸਕਦਾ, ਉਹਨਾਂ 'ਤੇ ਨੱਚਿਆ ਵੀ ਜਾ ਸਕਦਾ, ਰੋਇਆ ਵੀ ਜਾ ਸਕਦਾ, ਆਪਦੇ ਦੁੱਖ ਸੁੱਖ ਸਾਂਝੇ ਕੀਤੇ ਜਾ ਸਕਦੇ ਨੇ। ਮੈਂ ਉੱਦਾਂ ਦਾ ਮੈਟਰ ਹੀ ਇੱਦਾਂ ਦਾ ਲੈ ਕੇ ਆ ਰਿਹਾ। ਅਰਦਾਸ ਕਰਦਾ ਵੀ ਕਿਸੇ ਦਾ ਪੁੱਤ ਵਿਗੜੇ ਨਾ, ਨਸ਼ੇ ਪੱਤੇ 'ਤੇ ਨਾ ਲੱਗੇ, ਅਤੇ ਮੈਂ ਜ਼ਿਆਦਾ ਅਰਦਾਸ ਇਹ ਕਰਦਾ ਕਿ ਕਿਸੇ ਦੇ ਪੁੱਤ ਨੂੰ ਸਿੰਗਲ ਟਰੈਕ ਦਾ ਕੀੜਾ ਨਾ ਲੱਗੇ ਗਾਉਣ ਦਾ। ਕਾਰਨ ਉਹਦਾ ਇਹ ਹੈ ਕਿ ਜੇ ਕਿਸੇ ਨਸ਼ਾ ਪੱਤਾ ਵੀ ਖਾਣ ਲੱਗ ਜੂ ਤਾਂ ਉਹ ਸਾਲ ਦੇ ਵਿੱਚ ਲੱਖ 2 ਲੱਖ ਦਾ ਖਾ ਸਕਦਾ, ਪਰ ਜੇ ਸਿੰਗਲ ਟਰੈਕ ਵਾਲਾ ਕੰਮ ਹੋ ਗਿਆ ਨਾ, ਉਹ 15-20 ਲੱਖ 50 ਲੱਖ ਤੱਕ 15-20 ਦਿਨ ਮਹੀਨੇ ਦੇ ਵਿੱਚ ਖਤਮ, ਅਤੇ ਉਹਦਾ ਬੈਨੀਫਿਟ ਕੋਈ ਨਹੀਂ ਹੈਗਾ Singer ਨੂੰ, ਉਹਨੂੰ ਸਿੰਗਲ ਟਰੈਕ ਕਰਨ ਵਾਲੇ ਨੂੰ ਬੈਨੀਫਿਟ ਹੀ ਕੋਈ ਨਹੀਂ। ਮਸਲਾ ਇਹ ਆ ਵੀ ਜਿੰਨੇ ਦਿਨ TV 'ਤੇ ਰਿਹਾ, ਕਿਸੇ ਯਾਰਾਂ ਦੋਸਤਾਂ ਨੇ ਬੱਲੇ ਬੱਲੇ ਕਹਿਤੀ ਵੀ ਕਮਾਲ ਕਰਤੀ, ਉਹ ਕਰਤੀ, ਇਹ ਤੋਂ ਬਾਅਦ ਉਹਦਾ ਖਤਮ ਹੈ, ਕੈਰੀਅਰ ਖਤਮ ਹੈ, ਕਿਉਂਕਿ ਅੱਗੇ ਲਾਉਣ ਵਾਸਤੇ ਉਹਦੇ ਕੋਲ ਪੈਸੇ ਨਹੀਂ ਹੈਗੇ ਅਤੇ ਸਿੰਗਲ ਟਰੈਕ ਨਾਲ ਉਹਨੂੰ ਪ੍ਰੋਗਰਾਮ ਤਾਂ ਮਿਲਣੇ ਨਹੀਂ, ਕਿਉਂਕਿ ਸਿਰਫ ਇਹਦਾ ਜਿਹੜਾ ਜ਼ਰੀਆ ਨਾ ਇਨਕਮ ਦਾ Singer ਨੂੰ, ਉਹ ਐਲਬਮ ਤੋਂ, ਮਤਲਬ ਐਲਬਮ ਤੋਂ ਨਹੀਂ ਹੈਗਾ, ਉਹ ਸ਼ੋਆਂ ਤੋਂ ਆ। ਸ਼ੋਅ ਤਾਂ ਹੀ ਮਿਲਣਗੇ ਜੇ ਉਹਦੇ 8-10 ਗੀਤ ਉਹਦੇ ਕੋਲੇ ਹੋਣਗੇ, ਸਟੇਜ 'ਤੇ 2 ਘੰਟੇ ਲਾਉਣ ਜੋਗਾ ਮਟੀਰੀਅਲ ਉਹਦੇ ਕੋਲੇ ਹੋਊਗਾ, 2-3 ਐਲਬਮਾਂ ਆਈਆਂ ਹੋਣਗੀਆਂ ਤਾਂ। ਮੈਂ ਲਿਖਿਆ, ਲੱਕ ਤੋੜ ਮਿਹਨਤਾਂ ਜੋ ਖੇਤਾਂ ਵਿੱਚ ਕਰਦੇ ਨੇ, ਜੱਟਾਂ ਦੀ ਵੀ ਕਿਤੇ ਸੁਣਵਾਈ ਹੋਣੀ ਚਾਹੀਦੀ। ਲੱਕ ਤੋੜ ਮਿਹਨਤਾਂ ਜੋ ਖੇਤਾਂ ਵਿੱਚ ਕਰਦੇ ਨੇ, ਜੱਟਾਂ ਦੀ ਵੀ ਕਿਤੇ ਸੁਣਵਾਈ ਹੋਣੀ ਚਾਹੀਦੀ। ਮਹਿੰਗੇ ਭਾਅ ਦੇ ਖਾਦਾਂ ਨਾਲ ਪੁੱਤਾਂ ਵਾਂਗੂ ਪਾਲਦੇ ਨੇ, ਫਸਲਾਂ ਦੀ ਆਉਂਦੇ ਹੀ ਤੁਲਾਈ ਹੋਣੀ ਚਾਹੀਦੀ। ਹੁੰਦੀ ਜਗਦੇਵ ਜਿਵੇਂ ਥਾਣਿਆਂ ਕਚਹਿਰੀਆਂ 'ਚ, ਖੇਤੀ 'ਚੋਂ ਵੀ ਉਤਲੀ ਕਮਾਈ ਹੋਣੀ ਚਾਹੀਦੀ। ਹਾਂ, ਇਹ ਗੱਲ ਤਾਂ ਚਲੋ ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ ਕਿ ਨਹੀਂ ਮਿਲਦੀ, ਕਿਉਂਕਿ ਨਿਉ ਨੇ ਹਮੇਸ਼ਾ ਧਰਤੀ 'ਚ ਰਹਿਣਾ ਹੁੰਦਾ। ਜੇ ਆਪਾਂ ਨਿਉ ਨੂੰ ਚੱਕ ਕੇ ਛੱਤ 'ਤੇ ਲਾ ਦਈਏ, ਠੀਕ ਹੈ, ਅਤੇ ਉਹ ਇਮਾਰਤ ਹੀ ਡਿੱਗ ਪੈਣੀ। ਇਹ ਤਾਂ ਵੱਖਰੀ ਗੱਲ ਹੈ ਕਿ ਜਿਹੜੇ ਸਕਰੀਨ ਦੇ ਪਿੱਛੇ ਵਾਲੇ ਲੋਕ ਨੇ ਉਹਨਾਂ ਦੀ ਉਹ ਗੱਲ ਨਹੀਂ ਹੁੰਦੀ, ਮਿਹਨਤ ਉਹਨਾਂ ਦੀ ਜ਼ਿਆਦਾ ਹੁੰਦੀ ਆ, ਸਕਰੀਨ 'ਤੇ ਆਉਣ ਵਾਲੇ ਬੰਦਿਆਂ ਨੂੰ ਜ਼ਿਆਦਾ ਹੁੰਦਾ। ਅਤੇ ਉਹਦੇ ਵਿੱਚ ਕਿਉਂਕਿ ਇਹ ਜ਼ਰੂਰਤ ਵੀ ਆ, ਨੇਚਰ ਦੀ, ਕੁਦਰਤ ਦੀ ਵੀ ਜ਼ਰੂਰਤ ਆ ਕਿ ਜੇ ਗੀਤਕਾਰ ਹੈ। ਹਾਂ, ਪਰ ਇੱਕ ਗੱਲ ਇਹ ਜ਼ਰੂਰ ਹੈ ਕਿ ਗੀਤਕਾਰਾਂ ਦੀ ਵੈਲਿਊ ਜਿਹੜੇ ਬੰਦੇ ਉਹਨਾਂ 'ਤੇ ਖੇਡ ਕੇ ਵੱਡੇ ਹੁੰਦੇ ਆ, ਉਹ ਗੀਤਕਾਰਾਂ ਦੀ ਵੈਲਿਊ ਉਹਨਾਂ ਦੀ ਨਿਗਾਹ ਵਿੱਚ ਕੁਛ ਨਹੀਂ ਹੁੰਦੀ। ਬਹੁਤ ਸਾਰੇ ਬੰਦੇ ਮੈਂ ਦੇਖੇ ਆ, ਮੈਂ ਵਰਤਿਆ ਵੀ ਆ, ਜੇ ਉਹਨਾਂ ਨੂੰ ਜ਼ਰੂਰਤ ਪੈ ਗਈ ਤਾਂ ਤੁਹਾਡੇ ਆ ਕੇ ਪੈਰਾਂ 'ਚ ਵੀ ਬਹਿ ਜਾਣਗੇ। ਜੇ ਗੀਤਕਾਰ ਨੂੰ ਗਾਇਕ ਤੱਕ ਜ਼ਰੂਰਤ ਪੈ ਜੇ ਤਾਂ ਉਹਦਾ ਫੋਨ ਵੀ ਨਹੀਂ ਚੱਕੂਗਾ। ਹੋ ਜਦ ਢੱਡ ਸਰੰਗੀ ਗੂੰਜੇ, ਲੱਗ ਜੇ ਪੌਪ ਮਿਊਜ਼ਿਕ ਖੂੰਜੇ। ਹੋ ਜਦ ਢੱਡ ਸਰੰਗੀ ਗੂੰਜੇ, ਲੱਗ ਜੇ ਪੌਪ ਮਿਊਜ਼ਿਕ ਖੂੰਜੇ। ਨੀ ਸੁਣ ਮੋਤੀ ਬਾਗ ਦੀਏ ਕੂੰਜੇ, ਨੀ ਸੁਣ ਮੋਤੀ ਬਾਗ ਦੀਏ ਕੂੰਜੇ, ਪੂਰਾ ਰੋਬ Punjabi ਦਾ। ਹੋਏ ਜਦ ਨਣਦ ਬੋਲੀਆਂ ਪਾਉਂਦੀ ਤੇ ਘੱਗਰਾ ਘੁੰਮਦਾ ਭਾਬੀ ਦਾ। ਓਏ ਜਦ ਨਣਦ ਬੋਲੀਆਂ ਪਾਉਂਦੀ ਤੇ ਘੱਗਰਾ ਘੁੰਮਦਾ ਭਾਬੀ ਦਾ। ਹਾਂਜੀ, ਮੈਂ ਫਿਲਮ ਲਿਖੀ ਗ੍ਰੇਟ ਜੱਟਾ ਗ੍ਰੇਟ, ਇੱਕ ਜੈਤੋ ਵਾਲਾ ਪ੍ਰਾਹੁਣਾ, ਅਤੇ ਉਹਨਾਂ 'ਚ ਮੇਰੇ ਗੀਤ ਵੀ ਨੇ, ਸਾਰੇ ਪੂਰੇ ਗੀਤ ਮੈਂ ਹੀ ਲਿਖੇ ਆ ਅਤੇ ਉਹਦੀ ਸਟੋਰੀਆਂ ਵੀ ਮੇਰੀਆਂ ਲਿਖੀਆਂ, ਡਾਇਲੋਗ ਵਗੈਰਾ ਮੈਂ ਲਿਖੇ ਨੇ। ਮਤਲਬ ਸਮਾਜਿਕ ਸਬਜੈਕਟ 'ਤੇ ਮੈਂ ਉਹਨਾਂ ਨੂੰ ਕਮਰਸ਼ੀਅਲ ਰੰਗ ਦੇ ਕੇ ਲਿਖੀਆਂ ਨੇ, ਉਹਨਾਂ 'ਚ ਪੂਰੇ ਗੀਤ ਮੇਰੇ ਨੇ। ਇਸ ਤੋਂ ਇਲਾਵਾ ਫਰਾਰ ਫਿਲਮ 'ਚ ਮੇਰਾ ਗੀਤ ਸੀਗਾ ਮੇਰੀ ਰਗ ਰਗ ਵਿੱਚ ਜੱਟੀ ਖੂਨ ਵਾਂਗੂ ਦੌੜੇ। ਫਿਰ ਸੀਗਾ ਫਿਲਮ ਡਬਲ ਦੀ ਟਰਬਲ, ਉਹਦੇ ਵਿੱਚ ਸੀਗਾ ਪੇਸ਼ੀ ਜੱਟ ਦੀ ਪਵੇ ਜਗਰਾਮੀ ਨੈਬ ਕੋਰਟ ਘਰੇ ਕਹਿ ਗਿਆ, 26 ਬਣ ਗਈ ਗੀਤ ਸੀਗਾ, ਉਹ ਵੀ ਮੇਰਾ ਸੀਗਾ। ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਹੋਰ ਫਿਲਮਾਂ 'ਚ ਵੀ ਮੈਂ ਲਿਖਿਆ। ਦੇ ਵੀ ਦੇਵਾਂ, ਕਿਹੜਾ ਸੁਣਨਾ ਕਿਸੇ ਨੇ, ਹਰ ਇੱਕ ਬੰਦਾ ਆਪਣਾ ਸਿਆਣਾ। ਜੇ ਮੈਨੂੰ ਕੋਈ ਕਹੇ ਵੀ ਤੂੰ ਆਹ ਕੰਮ ਕਰ, ਮੈਂ ਕਹਿਣਾ ਯਾਰ ਇਹ ਮੈਂ ਵਧੀਆ ਕਰ ਰਿਹਾ, ਮੈਂ ਆਪਦੇ ਤਰੀਕੇ ਨਾਲ, ਮੈਂ ਆਪਣੇ ਆਪ ਘਰੇ ਸਿਆਣਾ, ਤੂੰ ਆਪਦੇ ਘਰੇ ਸਿਆਣਾ। ਇਸ ਕਰਕੇ ਮੇਰੀ ਵੀ ਕਿਸੇ ਨੇ ਨਹੀਂ ਸੁਣਨੀ। ਜੇ ਮੈਂ ਮੈਸੇਜ ਦੇ ਵੀ ਦੇਵਾਂ, ਕਿਹੜਾ ਕਿਸੇ ਨੇ ਗੰਦੇ ਗੀਤ ਸੁਣਨੋਂ ਹਟ ਜਾਣਾ, ਠੀਕ ਹੈ, ਕਿਹੜਾ ਫੇਕ ਵਿਊ ਕਰਾਉਣੋਂ ਹਟ ਜਾਣਾ, ਸਾਰਾ ਕੁਛ ਹੈ ਨਾ ਇੱਦਾਂ ਹੀ ਚੱਲੀ ਜਾਣਾ ਸਾਰਾ ਕੁਛ ਜਿਹੜਾ। ਬਸ ਆਹੀ ਆ ਵੀ ਜੇ ਤਾਂ ਚੰਗਾ ਸੁਣਨਾ ਚਾਹੁੰਦੇ ਹੋ ਤਾਂ ਸੁਣ ਲਿਓ, ਅਤੇ ਨਹੀਂ ਮਤਲਬ ਜਿਹੜਾ ਮੇਰਾ ਅਸੀਂ ਮੇਰੇ ਦੋਸਤ ਨੇ ਲਵਲੀ ਚੌਧਰੀ ਮੁੱਲਾਂਪੁਰ ਤੋਂ, ਉਹਨਾਂ ਨੇ ਜਗਜੀਤ ਗਿੱਲ ਹੋਣੀ ਆ ਸਾਰੇ, ਅਤੇ ਮੇਰੇ ਤਿੰਦੇ ਬਾਈ ਹੋਣੀ, ਸਾਰਿਆਂ ਨੇ ਜਿਨ੍ਹਾਂ ਨੇ ਮਤਲਬ ਇਹ ਕੋਸ਼ਿਸ਼ ਕੀਤੀ ਆ, ਅਤੇ ਅਸੀਂ ਫਿਰ ਅਸੀਂ ਬਹਿ ਜਾਂਗੇ ਘਰੇ, ਸਾਨੂੰ ਤਾਂ ਕੋਈ ਬਾਹਲਾ ਨਹੀਂ ਹੈਗਾ, ਅਸੀਂ ਆਪਦੀ ਆਪਦੀ ਰੋਟੀ ਖਾਂਦੇ ਹਾਂ ਵਧੀਆ ਜੋ ਵੀ ਹੈਗਾ। ਮੈਂ ਗਾਵਾਂ ਦਾ ਫਾਰਮ ਪਾਇਆ ਹੋਇਆ, ਉਹ ਦੁਬਾਰਾ ਚਾਲੂ ਕਰ ਲੂੰਗਾ, ਠੀਕ ਹੈ। ਅਤੇ ਜੇ ਫਿਰ ਉਹ ਸੁਣੀ ਜਾਏ, ਅਸੀਂ ਵੀ ਜੇ ਕਿਤੇ ਕਰਾਂਗੇ ਤਾਂ ਉੱਦਾਂ ਦਾ ਕਰ ਲਾਂਗੇ, ਫਿਰ ਵੀ ਅਸੀਂ ਵੀ ਹੈ ਨਾ, ਜੇ ਅਸੀਂ ਵੀ ਉਹਨਾਂ ਗੱਲਾਂ 'ਤੇ ਲਿਖ ਤਾਂ ਸਕਦੇ ਹਾਂ।